ਮੈਨੂੰ ਖੁਸ਼ੀ ਹੈ ਕਿ ਮੈਨੂੰ ਪਤਾ ਲੱਗਿਆ ਕਿ ਅੱਜ ਉਹ ਬੱਚੇ ਵੀ ਆਏ ਹੋਏ ਨੇ ਜਿਨ੍ਹਾਂ ਨੇ Punjab ਦੇ ਵਿੱਚ ਮੈਰਿਟ ਦੇ ਵਿੱਚ Punjab 'ਚ ਟੌਪ ਕੀਤਾ, ਉਹ ਦੇਖ ਰਹੇ ਹੋਣਗੇ ਇੱਥੇ। ਕੱਲ੍ਹ ਨੂੰ ਉਹਨਾਂ 'ਚੋਂ ਵੀ ਇੱਥੇ ਕੋਈ ਆ ਜਾਊਗਾ। ਸੋ ਇਹ ਮੁਕੱਦਸ ਹਾਊਸ ਡਿਸਕਸ਼ਨ ਵਾਸਤੇ, ਜਿਸ ਤਰ੍ਹਾਂ ਮੰਤਰੀ ਜੀ ਨੇ ਕਿਹਾ, ਕੁਲਦੀਪ ਧਾਲੀਵਾਲ ਸਾਹਿਬ ਨੇ, ਕਿ ਫਿਰ ਬੈਠ ਕੇ ਤਾਂ ਗੱਲ ਕਰ ਰਹੇ ਹਾਂ ਜੀ, ਉਹ ਕਿੱਥੇ ਬਹਿਣਾ ਜੀ ਫਿਰ? ਅਯਾਲੀ ਸਾਹਿਬ ਕਿੱਥੇ ਬੈਠੀ ਫਿਰ? ਬੈਠੀ ਕਿੱਥੇ ਫਿਰ? ਇੱਥੇ ਬੈਠੇ ਤਾਂ ਹੈਗੇ ਆ, ਬਹਿ ਕੇ ਹੀ ਤਾਂ ਗੱਲ ਕਰ ਰਹੇ ਹਾਂ ਕਿ ਗੁਰਬਾਣੀ ਜਿਹੜੀ ਹੈ ਉਹ ਸਰਬ ਸਾਂਝੀ ਹੈ, ਉਹਦੇ ਤੇ ਕਿਸੇ ਇੱਕ ਚੈਨਲ ਦਾ ਠੇਕਾ ਨਹੀਂ ਲਿਆ ਉਹਨਾਂ ਨੇ, ਪਰ ਲੈ ਲਿਆ ਸੀ ਠੇਕਾ ਗਿਆਰਾਂ ਸਾਲ ਬਾਅਦ। ਬਹਿ ਜਾਓ ਸਰ, ਬਹਿ ਕੇ ਗੱਲ ਕਰਦੀ। ਗਿਆਰਾਂ ਸਾਲ ਹੋ ਗਏ ਜੀ, ਇੱਕ ਚੈਨਲ ਚਲਾਈ ਜਾਂਦਾ ਜੀ। ਇੱਕੀ ਜੁਲਾਈ ਨੂੰ ਖਤਮ ਹੋ ਰਿਹਾ ਐਗਰੀਮੈਂਟ ਦੋ ਹਜ਼ਾਰ ਤੇਈ ਚ, ਬਾਰਾਂ ਚ ਦਿੱਤਾ ਸੀ। ਪਹਿਲੀ ਗੱਲ ਤਾਂ ਇਹ ਹੈ ਜੀ, ਜੇ ਪੰਜ ਸਾਲ ਤੋਂ ਬਾਅਦ ਵੱਧ ਕਿਸੇ ਵੀ ਦੇਸ਼ ਦੇ ਸੰਵਿਧਾਨ ਮੁਤਾਬਕ ਕਿਸੇ ਵੀ ਸੰਸਥਾ 'ਚ ਇਲੈਕਸ਼ਨ ਨਾ ਹੋਵੇ, ਉਹ ਗੈਰ ਲੋਕਤੰਤਰਿਕ ਹੋ ਜਾਂਦੀ ਹੈ। ਸ਼੍ਰੋਮਣੀ ਕਮੇਟੀ ਦੇ ਗਿਆਰਾਂ ਸਾਲ ਹੋ ਗਏ ਜੀ, ਇਲੈਕਸ਼ਨ ਹੀ ਨਹੀਂ ਹੋਈਆਂ। ਉਹ ਆਪ ਆਪ ਗੈਰ ਲੋਕਤੰਤਰਿਕ ਨੇ, ਆਪ ਕਾਰਜਕਾਰੀ ਨੇ। ਜਿਹੜੇ ਕੱਲ੍ਹ ਕਾਰਜਕਾਰੀ ਜਥੇਦਾਰ ਸਾਹਿਬ ਨੂੰ ਉਤਾਰ ਰਹੇ ਸੀ, ਆਪ ਕਾਰਜਕਾਰੀ ਨੇ। ਤੇ ਮੈਂ ਕਦੋਂ ਕਹਿਣਾ ਜੀ ਕਿ ਮੇਰੇ ਕਿਸੇ ਚੈਨਲ ਨੂੰ ਦੇ ਦਿਓ? ਨਾ ਮੇਰਾ ਕੋਈ ਚੈਨਲ ਹੈ, ਨਾ ਮੇਰੇ ਰਿਸ਼ਤੇਦਾਰ ਦਾ ਕੋਈ ਮਾਫੀਆ ਹੈ। ਇਸ ਗੱਲ ਤੇ ਤਾਂ ਪੀਟੀਸੀ ਵਾਲਿਆਂ ਨੂੰ, ਪੀਟੀਸੀ ਦੇ ਮਾਲਕਾਂ ਨੂੰ, ਚਲੋ ਛੱਡੋ ਬਾਦਲਾਂ ਨੂੰ, ਉਹਨਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਜਿਹੜੀ ਚੀਜ਼ ਪਹਿਲਾਂ ਸਾਨੂੰ ਮੁੱਲ ਮਿਲਦੀ ਸੀ ਉਹ ਸਾਨੂੰ ਫ੍ਰੀ ਮਿਲਿਆ ਕਰੂਗੀ। ਉਹਨਾਂ ਨੂੰ ਦਿੱਕਤ ਕੀ ਹੈ ਜੀ? ਮੈਂ ਦੱਸਦਾ ਦਿੱਕਤ ਕੀ ਹੈ, ਕਿਉਂਕਿ ਮੈਂ ਕਲਾ ਆਰਟ ਵਾਲੇ ਫੀਲਡ ਨਾਲ ਰਿਲੇਟਡ ਹਾਂ। ਜਥੇਦਾਰ ਸਾਹਿਬ ਨੇ ਵੀ ਹੁਕਮ ਕੀਤਾ ਇੱਕ ਸਾਲ ਪਹਿਲਾਂ, ਕਿਉਂਕਿ ਜਥੇਦਾਰ ਸਾਹਿਬ ਅਪੀਲ ਨਹੀਂ ਕਰਦੇ ਹੁੰਦੇ, ਜਥੇਦਾਰ ਸਾਹਿਬ ਹੁਕਮ ਕਰਦੇ ਆ, ਫਰਮਾਨ ਕਰਦੇ ਆ। ਅਕਾਲ ਤਖਤ ਸਾਹਿਬ ਸਾਡੀ ਸਭ ਸਰਵਉੱਚ ਪਦਵੀ ਹੈ। ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਪਿਛਲੇ ਸਾਲ ਇਹ ਹੁਕਮ ਕੀਤਾ ਸੀ ਐਸ ਐਸ ਐਸਜੀਪੀਸੀ ਨੂੰ ਕਿ ਤੁਸੀਂ ਆਪਣਾ ਚੈਨਲ ਬਣਾਓ ਤੇ ਉਹਦੇ ਤੇ ਗੁਰਬਾਣੀ ਆਉਣੀ ਚਾਹੀਦੀ ਹੈ। ਉਹਦੀ ਕਿਉਂ ਨਹੀਂ ਮੰਨੀ ਜੀ? ਨਹੀਂ ਮੰਨੀ। ਬਣਾ ਲਿਆ ਚੈਨਲ, ਨਹੀਂ ਬਣਨ ਦਿੰਦੇ। ਉਹ ਉਹ ਬੈਠੇ ਨੇ, ਉਹ ਕਹਿੰਦੇ ਨਾ ਇਹ ਸਾਡੇ ਹੈ, ਇਹ ਤੇ ਕਬਜ਼ਾ ਸਾਡਾ ਹੈ। ਮੈਂ ਹੁਣ ਦੱਸਦਾ, ਪੂਰੀ ਦੁਨੀਆ ਇਸ ਵਕਤ ਦੇਖ ਰਹੀ ਹੋਊਗੀ, ਮੈਂ ਦੱਸਦਾ ਇਹ ਪੈਸੇ ਕਿਵੇਂ ਕਮਾਉਂਦੇ ਆ। ਧਾਮੀ ਸਾਹਿਬ ਤਾਂ ਚਲੋ ਉਹਨਾਂ ਦੇ ਪ੍ਰਧਾਨ ਨੇ, ਲਾਏ ਹੋਏ ਨੇ, ਕੱਲ੍ਹ ਨੂੰ ਉਹਨਾਂ ਨੂੰ ਵੀ ਕਹਿ ਦੇਣਗੇ ਕਾਰਜਕਾਰੀ ਸੀ, ਚੱਲ ਵੀ ਤੂੰ।
ਉਹ ਕਹਿੰਦੇ ਫ੍ਰੀ ਟੂ ਏਅਰ ਤਾਂ ਹੈਗੀ ਹੈ ਜੀ, ਅਸੀਂ ਕਦੋਂ ਕਿਸੇ ਨੂੰ ਕੁਝ ਕਹਿੰਦੇ? ਫ੍ਰੀ ਟੂ ਏਅਰ ਨਹੀਂ ਹੈਗੀ, ਮੀਡੀਆ ਵਾਲੇ ਬੈਠੇ ਆ। ਜੇ ਫ੍ਰੀ ਟੂ ਏਅਰ ਹੁੰਦੀ ਬਾਕੀ ਚੈਨਲਾਂ ਤੇ ਕਿਉਂ ਨਹੀਂ ਆਉਂਦੀ? ਕਿ ਉਹ ਬਾਕੀ ਚੈਨਲ ਗੁਰਬਾਣੀ ਨੂੰ ਪਸੰਦ ਨਹੀਂ ਕਰਦੇ ਜਾਂ ਬਾਕੀ ਚੈਨਲਾਂ ਨੂੰ ਸੁਣਨ ਵਾਲੇ ਦਰਸ਼ਕ ਗੁਰਬਾਣੀ ਨੂੰ ਪਸੰਦ ਨਹੀਂ ਕਰਦੇ? ਫ੍ਰੀ ਟੂ ਏਅਰ ਨਹੀਂ ਹੈਗੀ ਜੀ, ਐਕਸਕਲੂਸਿਵ ਰਾਈਟਸ ਨੇ। ਇਹਨੂੰ ਇੰਗਲਿਸ਼ ਚ ਕਹਿੰਦੇ ਆ sir intellectual property right. Intellectual, ਵਕੀਲ ਬੈਠੇ ਹੋਣਗੇ, ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਹੈ ਇਹ ਕਿ ਮੈਂ ਹੀ ਇਸ ਕੰਟੈਂਟ ਦਾ ਮਾਲਕ ਹਾਂ। ਕੰਟੈਂਟ ਹੋ ਗਿਆ ਜੋ ਲਿਖਿਆ ਹੋਇਆ, ਇਹ ਕਿਵੇਂ ਮਾਲਕ ਬਣ ਗਏ ਸਰ? ਗੁਰੂ ਨਾਨਕ ਦੇਵ ਜੀ ਨੇ ਬਾਣੀ ਉਚਰੀ, ਭਗਤਾਂ ਦੀ ਭੱਟਾਂ ਦੀ ਬਾਣੀ ਹੈ ਵਿੱਚ, ਗੁਰੂ ਅਰਜਨ ਸਾਹਿਬ ਨੇ ਕੰਪਾਈਲ ਕੀਤੀ ਤੇ ਮਾਲਕ ਇਹ ਬਣ ਕੇ ਬਹਿ ਗਏ ਕਿ ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਸਾਡੇ ਕੋਲ ਨਹੀਂ। ਨਹੀਂ ਸਰ, ਹੋ ਹੀ ਨਹੀਂ ਸਕਦਾ। ਸੋ ਇਸੇ ਕਰਕੇ ਇਹਨਾਂ ਨੂੰ ਹੁਣ ਦੁੱਖ ਹੋ ਰਿਹਾ ਕਿਉਂਕਿ ਮੈਨੂੰ ਸਾਰਾ ਪਤਾ ਹੈ ਹੁਣ ਇਹ ਪੈਸੇ ਕਿਵੇਂ ਕਮਾਉਂਦੇ ਨੇ। ਤੁਸੀਂ ਕਹਿੰਦੇ ਨਾ ਜੀ ਗੁਰਬਾਣੀ ਤਾਂ ਜੀ ਬਿਲਕੁਲ ਪੀਟੀਸੀ ਜਿੱਥੇ ਮਰਜ਼ੀ ਲਾ ਲਓ ਜੀ, ਕੋਈ ਐਡ ਨਹੀਂ ਆਉਂਦੀ ਜੀ। ਨਾ ਨਾ, ਉਹਦੇ ਵਾਸਤੇ ਐਡ ਆਉਣਾ ਜ਼ਰੂਰੀ ਨਹੀਂ ਹੁੰਦਾ sir. America, Canada, England, Australia, ਪੂਰੀ ਦੁਨੀਆ 'ਚ ਪੰਜਾਬੀ ਵਸਦੇ ਆ। ਉਹਦੇ ਜੇ ਪੀਟੀਸੀ ਲਵਾਉਣਾ ਆਪਣੇ ਘਰੇ, ਤਿੰਨ ਚਾਰ ਚੈਨਲਾਂ ਦਾ ਪੈਕੇਜ ਹੋਊਗਾ, ਚੁਰੰਜਾ ਡਾਲਰ ਲੱਗਦੇ ਆ ਜੀ ਅਮਰੀਕਾ ਕੈਨੇਡਾ 'ਚ ਜੇ ਪੀਟੀਸੀ ਲਵਾਉਣਾ ਹੈ। ਔਰ ਲਵਾਉਣਾ ਹੀ ਪੈਣਾ ਕਿਉਂਕਿ ਗੁਰਬਾਣੀ ਸੁਣਨੀ ਹੈ। ਗੁਰਬਾਣੀ ਘਰੇ ਚੱਲਦੀ ਹੋਵੇ ਬਰਕਤ ਆਉਂਦੀ ਹੈ ਜੀ, ਹਰੇਕ ਦੇ ਘਰੇ ਚੱਲਦੀ ਹੈ, ਬਹੁਤ ਸਾਰੇ ਬੈਠੇ ਲੋਕ, ਗੁਰਬਾਣੀ ਚੱਲਦੀ ਹੈ ਸ਼ਾਮ ਨੂੰ, ਸਵੇਰੇ ਹੁਕਮਨਾਮਾ ਅਰਦਾਸ ਸੁਣਦੇ ਆ। ਉਹ ਚੁਰੰਜਾ ਡਾਲਰ ਇੱਕ ਟੀਵੀ ਦਾ ਜੀ, ਦੇਖ ਲਓ ਹੁਣ ਕਿੰਨੇ ਟੀਵੀ ਨੇ ਫਿਰ। ਤੇ ਫਿਰ ਉਸ ਗੁਰਬਾਣੀ ਕਰਕੇ T R P, television rating point, T R P ਵਧ ਜਾਂਦੀ ਹੈ ਜੀ ਕਿ ਜੀ ਦੋ ਘੰਟੇ ਸਵੇਰੇ, ਦੋ ਘੰਟੇ ਸ਼ਾਮ ਨੂੰ ਇਹ ਚੈਨਲ ਲੋਕਾਂ ਵੱਲੋਂ ਦੇਖਿਆ ਗਿਆ, ਉਹਦੇ ਨਾਲ ਵਿਗਿਆਪਨ ਉਹਦੇ ਨਾਲ ਆਉਂਦੇ ਨੇ ਜੀ ਉਸ ਚੈਨਲ ਦੇ ਕਿ ਯਾਰ ਇਹਨਾਂ ਨਾਲ ਗੱਲ ਕਰੋ, ਇਹਨਾਂ ਨੂੰ ਲੋਕ ਦੇਖਦੇ ਆ, ਐਂ ਆਉਂਦੇ ਆ ਜੀ, ਤਾਈਓ ਪਿੱਟਦੇ ਆ ਜੀ, ਹੋਰ ਉਹਨਾਂ ਨੂੰ ਕੀ ਲੋੜ ਹੈ? ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਆਪਣੇ ਕੋਲ ਲੈ ਕੇ ਕਹਿੰਦੇ ਨੇ ਫ੍ਰੀ ਟੂ ਏਅਰ ਹੈ। ਕਿਵੇਂ ਫ੍ਰੀ ਟੂ ਏਅਰ ਹੈ? ਜੋ ਅਸੀਂ ਕਹਿ ਰਹੇ ਹਾਂ ਅਸੀਂ ਇਹ ਕਹਿ ਰਹੇ ਹਾਂ ਕਿ ਉੱਥੇ ਕੈਮਰੇ ਲਿਜਾਣ ਦੀ ਲੋੜ ਨਹੀਂ ਹੈਗੀ ਜੀ। ਦਰਬਾਰ ਸਾਹਿਬ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਹੁੰਦਾ ਹੈ, ਕੀਰਤਨ ਚੱਲਦਾ ਹੈ, ਉੱਥੇ ਕੈਮਰੇ ਨਹੀਂ ਜਾਣਗੇ ਵੀ ਭਗਵੰਤ ਮਾਨ ਨੇ ਕਿਹਾ ਸਾਰਿਆਂ ਨੂੰ ਫ੍ਰੀ ਕਰ ਦਿਓ ਤੇ ਉੱਥੇ ਕੈਮਰਿਆਂ ਦਾ ਹੜ੍ਹ ਆ ਜਾਊਗਾ। ਨਾ ਨਾ ਨਾ, ਕੈਮਰੇ ਉਨੇ ਹੀ ਰਹਿਣਗੇ, ਦੋ ਤਿੰਨ। ਜਿਹੜੀ ਬਾਹਰ ਫੀਡ ਆਊਗੀ ਉਹਨੂੰ ਫੀਡ ਕਹਿੰਦੇ ਜੀ, ਉਹ ਸਾਰਿਆਂ ਵਾਸਤੇ ਫ੍ਰੀ ਕਰ ਦਿਓ। ਜਿਵੇਂ ਕਿ ਆਪਾਂ ਹੁਣ ਇਸ ਵਕਤ VidhanSabha 'ਚ ਇੱਥੇ ਕੈਮਰੇ ਕਿੰਨੇ ਕਿੰਨੇ ਜੀ, ਪਰ ਸਾਰੇ ਚੈਨਲਾਂ ਤੇ ਲਾਈਵ ਚੱਲ ਰਿਹਾ ਜੀ। ਇੱਥੇ ਕੈਮਰੇ ਵਾਲੇ ਤਾਂ ਨਹੀਂ ਆਏ ਹੋਏ ਨਾ। ਇਸ ਵਕਤ ਨਿਊਜ਼ ਅਠਾਰਾਂ ਤੇ, ਜ਼ੀ ਤੇ, A B P ਤੇ, ਸਾਰਿਆਂ ਤੇ ਲਾਈਵ ਚੱਲ ਰਿਹਾ। ਇੱਥੇ ਉਹਨਾਂ ਦੇ ਕੈਮਰੇ ਥੋੜੀ ਆਏ ਹੋਏ ਨੇ, ਉਹ ਬਾਹਰ ਖੜੇ ਨੇ। ਹਾਂ, ਨਾਲ ਅਸੀਂ ਇਹ ਕਲੌਜ਼ ਪਾਇਆ ਕਿ ਗੁਰਬਾਣੀ ਤੋਂ ਅੱਧਾ ਘੰਟਾ ਪਹਿਲਾਂ, ਗੁਰਬਾਣੀ ਤੋਂ ਅੱਧਾ ਘੰਟਾ ਬਾਅਦ ਕੋਈ ਐਡ ਨਹੀਂ ਆਊਗੀ, ਤਾਂ ਕਿ ਕੋਈ ਇਹ ਨਾ ਕਹੇ ਕਿ ਸਾਢੇ ਛੇ ਵਜੇ ਗੁਰਬਾਣੀ ਪ੍ਰਸਾਰਣ ਕਰਦਾ ਮੈਂ, ਚੈਨਲ ਕਵੇ ਕੋਈ ਮੇਰੇ ਨਾਲ ਇੰਨੇ ਲੱਖ ਲੋਕ ਜੁੜ ਜਾਂਦੇ ਨੇ ਸਾਢੇ ਛੇ ਵਜੇ, ਇਸ ਕਰਕੇ ਛੇ ਵਜੇ ਤੋਂ ਮੇਰੀਆਂ ਐਡਾਂ ਦੇਣੀਆਂ ਸ਼ੁਰੂ ਕਰ, ਤੇ ਫਿਰ ਸੱਤ ਸਾਢੇ ਸੱਤ ਵਜੇ ਮੈਂ ਖਤਮ ਕਰੂੰਗਾ, ਉਦੋਂ ਵੀ ਲੋਕ ਜੁੜੇ ਰਹਿੰਦੇ ਨੇ, ਮੈਨੂੰ ਸਾਢੇ ਸੱਤ ਤੋਂ ਅੱਠ ਵਜੇ ਤੱਕ ਮੇਰੀਆਂ ਐਡਾਂ ਦੇ। ਜਿਵੇਂ ਸਰ ਕ੍ਰਿਕਟ ਦੇ ਮੈਚ ਹੁੰਦਾ, ਮੈਚ ਸਾਢੇ ਸੱਤ ਸ਼ੁਰੂ ਹੁੰਦਾ, ਸੱਤ ਵਜੇ ਟਾਸ ਹੋ ਜਾਂਦਾ, ਟਾਸ ਤੋਂ ਬਾਅਦ ਤਾਂ ਲਾਈਵ ਹੀ ਚੱਲਦਾ ਨਾ, ਐਡਾਂ ਉਹ 'ਚ ਵੀ ਆਉਂਦੀਆਂ ਨੇ, ਤੇ ਜਦੋਂ ਮੈਚ ਸ਼ੁਰੂ ਹੋ ਜਾਂਦਾ, ਮੈਚ ਖਤਮ ਹੋ ਜਾਂਦਾ, ਫਿਰ ਅੱਧਾ ਘੰਟਾ ਚੱਲਦਾ, ਬਾਅਦ ਚ ਮੈਨ ਆਫ the match ਇਹ ਉਹ, ਇਹ ਉਵੇਂ ਇਹਨਾਂ ਨੇ ਕਰ ਲਿਆ ਜੀ। ਤੇ ਗੁਰੂ ਸਾਹਿਬ ਦੀ ਬਾਣੀ ਸਰਬ ਸਾਂਝੀ ਹੈ, ਮਨੁੱਖਤਾ ਦੇ ਭਲੇ ਦੀ, ਸਰਬੱਤ ਦੇ ਭਲੇ ਦੀ ਬਾਣੀ ਹੈ। ਜਦੋਂ ਮੈਂ ਇਹ ਕਹਿ ਰਿਹਾ ਕਿ ਸਾਰਿਆਂ ਨੂੰ ਫ੍ਰੀ ਕਰੋ, ਕਹਿੰਦੇ ਜੀ ਭਗਵੰਤ ਮਾਨ ਸਿੱਖਾਂ ਦੇ ਮਾਮਲਿਆਂ 'ਚ ਦਖਲ ਦੇ ਰਿਹਾ। ਜੀ ਅਸੀਂ ਵੀ, ਸਾਨੂੰ ਤਾਂ ਜੇ ਇਕੱਲਾ ਨਿਸ਼ਾਨ ਸਾਹਿਬ ਹੀ ਕਿਤੋਂ ਦੂਰੋਂ ਹੀ ਨਜ਼ਰ ਆ ਜੇ ਨਾ, ਗੁਰਦੁਆਰਾ ਸਾਹਿਬ ਭਾਵੇਂ ਦੂਰ ਹੋਵੇ ਤਾਂ ਤਾਂ ਵੀ ਮੱਥਾ ਟੇਕਣ ਵਾਲੇ ਬੰਦੇ ਆ ਜੀ। ਅਸੀਂ ਅਸੀਂ ਮੱਥਾ ਲੈਣ ਜੋਗੇ ਆ ਕਿਤੇ? ਅਸੀਂ ਤਾਂ ਨਿਮਾਣੇ ਆ ਜੀ। ਮੈਂ ਜਦੋਂ ਵੀ ਕਿਤੇ ਗੁਰਦੁਆਰਾ ਸਾਹਿਬ ਜਾਂਦਾ, ਮੈਂ ਇਹ ਕਹਿਣਾ ਉਹਨਾਂ ਕਿ ਜਿਹੜੇ ਪਹਿਲਾਂ ਲਾਈਨ 'ਚ ਲੱਗੇ ਹੋਏ ਨੇ ਮੱਥਾ ਉਹ ਟੇਕਣਗੇ ਪਹਿਲਾਂ, ਬਹੁਤਾ ਪ੍ਰੋਟੋਕਾਲ ਨਾ ਕਰਿਆ ਕਰੋ। ਤੇ ਸਰ ਜਦੋਂ ਇਹ ਜਾਂਦੇ ਨੇ, ਦਾ ਟੱਬਰ ਜਾਂਦਾ, ਕੀਰਤਨ ਵਾਲੇ ਵੀ ਉੱਠ ਕੇ ਖੜੇ ਹੋ ਜਾਂਦੇ, ਵਾਹਿਗੁਰੂ ਵਾਹਿਗੁਰੂ। ਉਹ ਨਹੀਂ ਹੈਗਾ ਨਾ ਸਿੱਖਾਂ ਦੇ ਮਾਮਲੇ ਦਾ ਦਖਲ ਨਾ। ਸੋ ਅਸੀਂ ਤਾਂ ਜੀ ਜਿਹੋ ਜਿਹੇ ਹੈਗੇ ਆ ਦਿਲੋਂ, ਉਹੋ ਜਿਹੇ ਜ਼ੁਬਾਨੋਂ ਆ। ਅਸੀਂ ਮੌਕਾ ਦੇਖ ਕੇ ਦਾੜ੍ਹੀ ਨਹੀਂ ਖੋਲਦੇ ਸਰ, ਜਿਹੋ ਜਿਹੇ ਹੈਗੇ ਆ ਹੈਗੇ, ਇੰਨਾ ਪਤਾ ਸੱਚੇ ਆ। ਬੰਦਾ ਕੋਈ ਨੁਕਸ ਕੱਢ ਕੇ ਦਿਖਾ ਦੇ ਤਾਂ ਮੰਨ ਜਾਂਗੇ। ਇੱਥੇ ਕਦੇ ਐਂ ਕਰ ਲਾ, ਕਦੇ ਐਂ ਕਰ ਲਾ, ਵੋਟਾਂ ਆ ਗਈਆਂ ਐਂ ਕਰ ਲਾ, ਨਹੀਂ ਤਾਂ ਐਂ ਕਰ ਲਾ, ਇਹ ਗੱਲਾਂ।